ਜੀ ਸਰ।
ਸੋ ਅੱਜ ਤੁਸੀਂ ਦੇਖਿਆ ਕਿ ਜਿਹੜਾ Amritsar ਪਾਰਲੀਮੈਂਟਰੀ ਕਨਸਟੀਟੂਐਂਸੀ ਦੀ ਜਿਹੜੀ ਕਾਊਂਟਿੰਗ ਹੈ, ਉਹ ਮੁਕੰਮਲ ਕਰ ਲਈ ਗਈ ਹੈ ਤੇ ਇਸ ਪਾਰਲੀਮੈਂਟਰੀ ਕਨਸਟੀਟੂਐਂਸੀ ਸ੍ਰੀ ਗੁਰਜੀਤ ਸਿੰਘ ਔਜਲਾ ਜੀ ਨੂੰ ਵਿਨਰ ਡਿਕਲੇਅਰ ਕੀਤਾ ਹੈ। ਉਹ 40,301 ਵੋਟਾਂ ਤੋਂ ਜਿਹੜੇ ਆ ਫਾਈਨਲੀ ਵਿਜੇ ਡਿਕਲੇਅਰ ਹੋਏ ਨੇ ਐਂਡ ਉਹਨਾਂ ਨੂੰ ਰੀਸੈਂਟਲੀ ਅਸੀਂ ਸਰਟੀਫਿਕੇਟ ਆਫ ਇਲੈਕਸ਼ਨ ਉਹਨਾਂ ਨੂੰ ਪਰਸਨਲੀ ਇੱਥੋਂ ਬਤੌਰ ਰਿਟਰਨਿੰਗ ਅਫਸਰ ਮੈਂ ਜਾਰੀ ਕੀਤਾ।
ਸਰ, ਸ਼ਾਂਤੀਪੂਰਨ ਦੇ ਨਾਲ ਇਲੈਕਸ਼ਨ ਹੋਈ?
ਜੀ ਬਿਲਕੁਲ ਸ਼ਾਂਤੀਪੂਰਵਕ ਹੋਈ। ਇੱਥੇ ਤੁਸੀਂ ਦੇਖਿਆ ਹੈ ਵੀ ਇਲੈਕਸ਼ਨਾਂ ਤੋਂ ਇੱਕ ਦਿਨ ਪਹਿਲੇ ਇੱਕ ਵਾਰਦਾਤ ਹੋਈ ਸੀਗੀ, ਉਹ ਇੱਕ ਦਿਨ ਪਹਿਲਾਂ ਹੋਈ ਸੀਗੀ ਲੱਖੋਵਾਲ ਪਿੰਡ ਦੇ ਵਿੱਚ। ਉਸ ਤੋਂ ਬਾਅਦ ਜਿਹੜਾ ਹੈ ਇਲੈਕਸ਼ਨ ਦਾ ਪ੍ਰੋਸੈਸ ਕੰਪਲੀਟਲੀ ਸ਼ਾਂਤੀਮਈ ਰਿਹਾ। ਤਾਂ ਮੈਂ ਸਾਰੇ Amritsar ਨਿਵਾਸੀਆਂ ਦਾ ਬੜਾ ਧੰਨਵਾਦੀ ਹਾਂ, ਮੀਡੀਆ ਦਾ, ਸਾਰੇ ਸਟੇਕ ਹੋਲਡਰਸ ਦਾ, ਵਧੀਆ ਵੀ ਉਹ and Election Commission of India ਨੇ ਵੀ ਅਪਰੀਸ਼ੀਏਟ ਕੀਤਾ ਵੀ Punjab ਦੇ ਵਿੱਚ ਓਵਰਆਲ ਇਲੈਕਸ਼ਨ ਬੜੇ ਸ਼ਾਂਤੀਪੂਰਨ ਰਹੇ ਐਂਡ ਜਿਹੜਾ ਰਿਜ਼ਲਟ ਅਪਡੇਸ਼ਨ ਹੈ, ਉਹ ਵੀ Punjab ਦਾ ਬੜਾ ਫਾਸਟ ਰਿਹਾ ਐਂਡ ਕਾਊਂਟਿੰਗ ਪ੍ਰੋਸੈਸ ਵੀ ਜਿਹੜਾ ਅੱਜ ਹੈ ਤਕਰੀਬਨ ਸਾਰੀ ਪਾਰਲੀਮੈਂਟਰੀ ਕਨਸਟੀਟੂਐਂਸੀਜ਼ ਦੇ ਵਿੱਚ ਬੜੇ ਚੰਗੇ ਤਰੀਕੇ ਨਾਲ ਆਲਮੋਸਟ ਫਾਈਨਲਾਈਜ਼ ਹੋ ਗਿਆ।